ਆਦਮਪੁਰ ਦੇ ਮਸ਼ਹੂਰ ਬਰਦਰ ਸੈਲੂਨ ਦੇ ਬਾਹਰ ਦਿਨ ਦਿਹਾੜੇ ਹੋਈ ਸਪਲੈਂਡਰ ਬਾਈਕ ਦੀ ਚੋਰੀ। ਸੂਤਰਾਂ ਮੁਤਾਬਕ ਦੱਸਿਆ ਗਿਆ ਹੈ ਕਿ ਬਲਕਰਨ ਵਿੱਕੀ ਪੁੱਤਰ ਧਰਮਪਾਲ ਵਾਸੀ ਤਲਵਾੜਾ ਆਦਮਪੁਰ ਦਾ ਰਹਿਣ ਵਾਲਾ ਹੈ, ਜੋ ਕਿ ਰੋਜ਼ ਦੀ ਤਰ੍ਹਾਂ 8 ਵਜੇ ਆਪਣੇ ਸਲੂਨ ਵਿੱਚ ਆਪਣੀ ਬਾਈਕ PB 08 DM 5064 ਰੰਗ ਸਿਲਵਰ, ਜੋ ਕਿ ਉਸ ਦੀ ਦੁਕਾਨ ਦੇ ਬਾਹਰੋਂ ਸਵੇਰ ਦੇ ਤਕਰੀਬਨ 10 ਤੋਂ 12 ਦੇ ਵਿਚਕਾਰ ਚੋਰੀ ਹੋ ਗਿਆ। ਬਲਕਰਨ ਵਿੱਕੀ ਨੇ ਦੱਸਿਆ ਹੈ ਕਿ ਇੱਕ ਅਣਪਛਾਤੇ ਵਿਅਕਤੀ ਵੱਲੋਂ ਉਸ ਦੇ ਸਲੂਨ ਅੰਦਰ ਦਾਖਲ ਹੋ ਕੇ ਹੇਅਰ ਕੱਟ ਕਰਾਉਣ ਲਈ ਪੁੱਛਿਆ ਗਿਆ ਤੇ ਵਿੱਕੀ ਨੇ ਕਿਹਾ ਕਿ ਭਾਜੀ, ਥੋੜਾ ਟਾਈਮ ਲੱਗੇਗਾ, ਤੁਸੀਂ ਬੈਠ ਜਾਓ। ਪਰ ਉਹ ਬੈਠਿਆ ਨਹੀਂ, ਉਹ ਬਾਹਰ ਚਲਾ ਗਿਆ। ਉਸ ਤੋਂ ਥੋੜੇ ਟਾਈਮ ਬਾਅਦ ਬਾਈਕ ਦੇ ਆਲੇ ਦੁਆਲੇ ਚੱਕਰ ਲਗਾਉਣ ਲੱਗਾ ਤੇ ਉਸਨੇ ਦੇਖਿਆ ਕਿ ਬਾਹਰ ਕੋਈ ਵੀ ਨਹੀਂ ਤਾਂ ਬਾਈਕ ਦਾ ਤਾਲਾ ਤੋੜ ਕੇ ਬਾਈਕ ਨੂੰ ਲੈ ਕੇ ਫਰਾਰ ਹੋ ਗਿਆ। ਸੀਸੀਟੀਵੀ ਫੁਟੇਜ ਤੋਂ ਪਤਾ ਲੱਗਾ ਹੈ ਕਿ ਇਹ ਚੋਰੀ ਦੋ ਵਿਅਕਤੀਆਂ ਵੱਲੋਂ ਕੀਤੀ ਗਈ ਹੈ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਵਿੱਕੀ ਨੇ ਨਜ਼ਦੀਕ ਥਾਣਾ ਆਦਮਪੁਰ ਵਿੱਚ ਰਿਪੋਰਟ ਦਰਜ ਕਰਵਾ ਦਿੱਤੀ ਹੈ, ਜੋ ਕਿ ਹਾਲੇ ਤੱਕ ਕੋਈ ਵੀ ਸੁਰਾਗ ਨਹੀਂ ਲੱਭ ਸਕੀ। ਆਦਮਪੁਰ ਪੁਲਿਸ ਸੁੱਤੀ ਹੈ ਕੁੰਭਕਰਨ ਦੀ ਨੀਂਦ। ਆਦਮਪੁਰ ਵਿੱਚ ਕਿਸੇ ਵੀ ਤਰ੍ਹਾਂ ਇਸ ਮਹੀਨੇ ਦੇ ਵਿੱਚ ਤਕਰੀਬਨ 4 ਤੋਂ 5 ਘਟਨਾਵਾਂ ਲੁੱਟਖੋਹ ਚੋਰੀ ਦੀਆਂ ਹੋ ਚੁੱਕੀਆਂ ਹਨ, ਪਰ ਹਾਲੇ ਤੱਕ ਪੁਲਿਸ ਨੂੰ ਕੋਈ ਵੀ ਪ੍ਰਾਪਤੀ ਹਾਸਲ ਨਹੀਂ ਹੋ ਸਕੀ।
ਕੀ ਨਾਮ ਆ ਤੁਹਾਡਾ?
ਭਾਜੀ, ਮੇਰਾ ਨਾਮ ਪ੍ਰੀਤ ਆ।
ਕਿਹੜਾ ਪਿੰਡ ਆ?
ਪਿੰਡ ਤਲਵਾੜਾ ਭਾਜੀ।
ਅੱਛਾ, ਹਾਂਜੀ, ਕੀ ਮਾਮਲਾ ਕੀ ਹੈ ਸਾਰਾ ਸਰ?
ਸਲੂਨ ਆ ਭਾਜੀ।
ਹਾਂਜੀ।
ਇੱਥੇ ਕੰਮ ਕਰਦੇ ਭਾਜੀ ਤੇ ਸਵੇਰੇ ਭਾਜੀ ਹੋਣੀ ਆਏ ਸੀ 9 ਕੁ ਵਜੇ ਦੇ ਕਰੀਬ ਭਾਜੀ, ਇੱਥੇ ਮੋਟਰਸਾਈਕਲ ਆਇਆ ਸੀਗਾ।
ਜੀ ਜੀ।
ਤੇ ਉਸ ਤੋਂ ਬਾਅਦ ਮੈਂ ਵੀ ਨਹੀਂ ਸੀਗਾ ਇੱਥੇ ਭਾਜੀ।
ਹਾਂਜੀ।
ਭਾਜੀ ਹੋਣੀ ਅੰਦਰ ਕੰਮ ਕਰਦੇ ਸੀਗੇ।
ਜੀ, ਜੀ।
ਕਿਉਂਕਿ ਤੁਹਾਨੂੰ ਪਤਾ ਸ਼ਨੀ ਐਤਵਾਰ ਜ਼ਿਆਦਾ ਰਸ਼ ਹੁੰਦਾ ਐਤਵਾਰ।
ਜੀ।
ਤੇ ਉਹਦੇ ਕਾਰਨ ਭਾਜੀ ਪਤਾ ਲੱਗਾ ਨਹੀਂ ਇੱਥੇ ਕਿਹੜੇ ਵੇਲੇ ਲੈ ਗਿਆ ਬੰਦਾ ਮੋਟਰਸਾਈਕਲ ਚੱਕ ਕੇ। ਇੱਕ ਬੰਦੇ ਤੇ ਡਾਊਟ ਸੀਗਾ।
ਜੀ।
ਉਹ ਆਇਆ ਅੰਦਰ ਪੁੱਛਣ ਟਾਈਮਿੰਗ, ਭਾਜੀ ਹੈਗਾ ਟਾਈਮ? ਵੱਡਾ ਭਾਜੀ ਕਹਿੰਦਾ ਕਿ ਟਾਈਮ ਲੱਗਣਾ ਭਾਜੀ। ਉਹ ਬੰਦਾ ਬਾਹਰ ਇੱਥੇ ਘੁੰਮਦਾ ਰਿਹਾ, ਉਹ ਇੱਥੇ ਆਦਮਪੁਰ ਦੇਖਿਆ ਵੀ ਨਹੀਂ।
ਜੀ ਜੀ।
ਤੇ ਬਾਕੀ ਆਪਾਂ ਪੁਲਿਸ ਮੁਲਾਜ਼ਮ ਤੋਂ ਰਿਪੋਰਟ ਲਿਖਾਈ ਆ ਤੇ ਹਾਂਜੀ, ਤੇ ਹੁਣ ਦੇਖੋ ਕੀ ਕਰਦੇ ਉਹ।
ਆਦਮਪੁਰ ਥਾਣੇ 'ਚ ਰਿਪੋਰਟ ਕਰ ਦਿੱਤੀ? ਓਕੇ।
ਹਾਂਜੀ।